ਅਸੀਂ Maharaja Ranjit Singh ਨੂੰ ਸ਼ੇਰ-ਏ-ਪੰਜਾਬ ਕਹਿੰਦੇ ਹਾਂ। ਉਹ ਐਕਚੁਅਲ ਦੇ ਵਿੱਚ ਸ਼ੇਰ-ਏ-ਪੰਜਾਬ ਕਿਵੇਂ ਬਣੇ, ਇਹ ਬਹੁਤ ਜਣਿਆਂ ਨੂੰ ਨਹੀਂ ਪਤਾ ਹੈਗਾ ਕਿ ਇਸ ਦੇ ਪਿੱਛੇ ਵੀ ਇੱਕ ਔਰਤ ਦਾ ਹੀ ਹੱਥ ਸੀ।
Maharaja Ranjit Singh ਚੇਤੇ ਰੱਖ ਲਿਆ ਆਪਾਂ, ਪਰ Rani Sada Kaur ਜੀ ਨੂੰ ਕਿਤੇ ਨਾ ਕਿਤੇ ਵਿਸਾਰ ਦਿੱਤਾ ਆਪਾਂ। ਮੇਰੀ ਬੜੇ ਚਿਰ ਤੋਂ ਇੱਛਾ ਸੀਗੀ ਕਿ ਮੈਂ ਇੱਕ ਪੌਡਕਾਸਟ ਕਰਾਂ ਜਿਹਦੇ ਵਿੱਚ ਮੈਂ ਇਤਿਹਾਸ ਦੀਆਂ Sikh Bibian ਬਾਰੇ ਗੱਲ ਕਰਾਂ। ਠੀਕ ਆ, ਆਪਾਂ ਉਦਾਹਰਨ ਲੈ ਲੈਣ ਜਿਵੇਂ ਮਾਤਾ ਕੌਲਾ ਜੀ ਆ, ਉਹਨਾਂ ਦਾ ਨਾਮ ਅਸੀਂ ਸਾਰਿਆਂ ਨੇ ਸੁਣਿਆ ਆ, ਉਹਨਾਂ ਦੇ ਨਾਮ 'ਤੇ ਟਰਸਟ ਚੱਲਦੇ ਪਏ ਨੇ, ਸਕੂਲ ਚੱਲਦੇ ਪਏ ਨੇ, ਕਾਲਜ ਚੱਲਦੇ ਪਏ ਨੇ, ਪਰ ਮੈਨੂੰ ਲੱਗਦਾ ਕਿ ਜਿਹੜੇ ਬੱਚੇ ਉੱਥੇ ਪੜ੍ਹਦੇ ਹੋਣਗੇ ਨਾ ਉਸ ਕਾਲਜਾਂ ਦੇ ਵਿੱਚ, ਉਹਨਾਂ ਨੂੰ ਵੀ ਨਹੀਂ ਪਤਾ ਹੋਣਾ ਕਿ ਮਾਤਾ ਕੌਲਾ ਜੀ ਕੌਣ ਸਨ।
ਹਾਂਜੀ। ਹਾਂਜੀ।
ਠੀਕ ਹੈ ਜੀ।
ਸਹੀ ਗੱਲ।
ਇਸ ਤੋਂ ਇਲਾਵਾ ਆਪਣੇ ਇਤਿਹਾਸ ਦੀਆਂ ਹੋਰ ਬੀਬੀਆਂ ਨੇ, ਜਿਵੇਂ Bibi Harsaran Kaur ਜੀ ਨੇ, ਸਦਾ ਕੌਰ ਜੀ ਨੇ, ਹੈ ਨਾ, ਜੋ Maharaja Ranjit Singh ਦੇ ਸੱਸ ਸੀਗੇ, Bibi Anoop Kaur ਜੀ ਆ, ਬਹੁਤ ਸਾਰੇ ਕਿਰਦਾਰ ਆ ਸਾਡੇ ਬੀਬੀਆਂ ਦੇ ਜਿਨ੍ਹਾਂ ਨੇ ਬਹੁਤ ਅਹਿਮ ਯੋਗਦਾਨ ਪਾਇਆ ਸਿੱਖ ਇਤਿਹਾਸ ਦੇ ਵਿੱਚ, sikhi ਨੂੰ ਸਾਂਭਣ ਵਿੱਚ, ਹੈ ਨਾ।
ਹਾਂਜੀ। ਹਾਂਜੀ। ਹੂੰ।
ਮੈਂ ਚਾਹੁੰਦਾ ਸੀ ਕਿ ਇਹ ਜਿਹੜਾ ਪੌਡਕਾਸਟ ਮੈਂ ਬੀਬੀਆਂ ਉੱਪਰ ਕਰਾਂ ਅਤੇ ਕੋਈ ਤੁਹਾਡੇ ਵਰਗੀ ਸਿੰਘਣੀ, ਕੋਈ ਬੀਬੀ ਸਾਡੇ ਕੋਲ ਆਵੇ ਜਿਨ੍ਹਾਂ ਨਾਲ ਮੈਂ ਇਹਨਾਂ ਦੀ ਸਾਂਝ ਪਾ ਸਕਾਂ।
ਠੀਕ ਹੈ ਜੀ। ਜਿਸ ਤਰੀਕੇ ਨਾਲ ਤੁਸੀਂ ਬੀਬੀਆਂ ਦੇ ਨਾਮ ਲਿੱਤੇ ਆ, ਜਿਵੇਂ ਜੰਗਾਂ ਯੁੱਧਾਂ ਦੇ ਵਿੱਚ ਮਰਦ ਲੜੇ ਆ ਨਾ, ਉਸੇ ਤਰੀਕੇ ਬੀਬੀਆਂ ਵੀ ਅੱਗੇ ਜੰਗਾਂ ਦੇ ਵਿੱਚ ਪ੍ਰਧਾਨ ਹੋਈਆਂ ਨੇ। ਬਟ ਇਹ ਹੈ ਕਿ ਕਿਤੇ ਨਾ ਕਿਤੇ ਨਾ ਅਸੀਂ ਗੱਲ ਕਰਨੀ ਭੁੱਲ ਜਾਂਦੇ ਹਾਂ ਅਤੇ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਕਿਸੇ ਹੱਦ ਤੱਕ ਸੀਮਿਤ ਵੀ ਰੱਖਿਆ ਗਿਆ ਆ।
ਜੀ। ਹੂੰ
ਅਤੇ ਜੇ ਹੁਣ ਜਿਸ ਤਰੀਕੇ ਨਾਲ ਅਸੀਂ ਮਰਦ ਨੂੰ ਅੱਗੇ ਲੈ ਕੇ ਆਉਂਦੇ ਪਏ ਹਾਂ, ਨੋ ਡਾਊਟ ਅਸੀਂ ਫਿਰ ਸਾਰੇ ਕਹਿ ਦਿੰਦੇ ਹਾਂ ਕਿ ਬਈ ਮਰਦ ਅਤੇ ਔਰਤ ਦੇ ਵਿੱਚ ਡਿਫਰੈਂਸ ਆ, ਹੈਗਾ ਆ, ਹੈ ਨਾ।
ਹੂੰ
ਅਸੀਂ ਬਰਾਬਰੀ ਨਹੀਂ ਕਿਸੇ ਦੀ ਕਰਦੇ ਹੈਗੇ, ਕਿਸੇ ਦੀ ਵੀ ਬਰਾਬਰੀ ਕਰ ਵੀ ਨਹੀਂ ਸਕਦੇ ਹੈਗੇ। ਇਹਨਾਂ ਵਿੱਚੋਂ ਜੇ ਅਸੀਂ ਸਦਾ ਕੌਰ ਦੀ ਗੱਲ ਕਰੀਏ, ਰਾਣੀ ਸਦਾ ਕੌਰ, ਅਸੀਂ Maharaja Ranjit Singh ਨੂੰ ਸ਼ੇਰ-ਏ-ਪੰਜਾਬ ਕਹਿੰਦੇ ਹਾਂ। ਉਹ ਐਕਚੁਅਲ ਦੇ ਵਿੱਚ ਸ਼ੇਰ-ਏ-ਪੰਜਾਬ ਕਿਵੇਂ ਬਣੇ, ਇਹ ਸਾਨੂੰ ਨਹੀਂ ਪਤਾ। ਇਹ ਬਹੁਤ ਜਣਿਆਂ ਨੂੰ ਨਹੀਂ ਪਤਾ ਹੈਗਾ ਕਿ ਇਸ ਦੇ ਪਿੱਛੇ ਵੀ ਇੱਕ ਔਰਤ ਦਾ ਹੀ ਹੱਥ ਸੀ।
ਹੂੰ
ਅਸੀਂ ਕਹਿੰਦੇ ਹਾਂ ਕਿ Punjab ਜਾਂ Khalsa Raj ਦੀ ਨੀਂਹ ਰੱਖੀ ਗਈ, ਉਹ ਨੀਂਹ ਕਿਵੇਂ ਰੱਖੀ ਗਈ, ਸਾਨੂੰ ਇਹ ਨਹੀਂ ਪਤਾ ਹੈਗਾ। ਅਤੇ ਉਹ ਮਤਲਬ ਕਿ ਜੇ ਸ਼ੇਰ-ਏ-ਪੰਜਾਬ ਬਣੇ, ਉਹਦੇ ਪਿੱਛੇ ਕੀ ਕਾਰਨ ਰਹੇ ਆ ਅਤੇ ਕਿਸ ਦਾ ਹੱਥ ਰਿਹਾ ਆ, ਉਹਦੇ ਪਿੱਛੇ ਹੱਥ ਹੀ ਰਾਣੀ ਸਦਾ ਕੌਰ ਦਾ ਰਿਹਾ ਸੀ।
ਜਿਵੇਂ ਕਹਿ ਦਿੱਤਾ ਹੈ ਨਾ ਕਿ ਹਰੇਕ ਕਾਮਯਾਬ ਮਰਦ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ, ਅਤੇ ਉਸੇ ਤਰ੍ਹਾਂ ਮੈਨੂੰ ਲੱਗਦਾ ਉਹਨਾਂ ਦੇ ਪਿੱਛੇ ਫਿਰ ਉਹਨਾਂ ਦੀ ਸੱਸ ਸਦਾ ਕੌਰ ਜੀ ਦਾ।
ਹਾਂਜੀ, ਔਰਤ ਦਾ ਹੱਥ ਹੁੰਦਾ ਆ। ਹਾਂਜੀ, ਸੱਸ ਦਾ ਆ।
ਮੈਂ ਚਾਹੂੰਗਾ ਕਿ ਇਹਨਾਂ ਦੇ ਆਪਾਂ ਇਤਿਹਾਸ ਨੂੰ ਸੰਖੇਪ ਦੇ ਵਿੱਚ ਫਰੋਲੀਏ ਤਾਂ ਜੋ ਸਾਡੇ ਦਰਸ਼ਕ ਜਿਹੜੇ ਅੱਜ ਦੇਖ ਰਹੇ ਨੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਰਾਣੀ ਸਦਾ ਕੌਰ ਕੌਣ ਸੀਗੇ।
ਰਾਣੀ ਸਦਾ ਕੌਰ ਬੇਸਿਕਲੀ ਜਿਹੜਾ ਇਹਨਾਂ ਦਾ ਪਰਿਵਾਰ ਦੀ ਪਿਛੋਕੜ ਸੀ, ਉਹ ਇੱਕ ਵੀਰਾਂ ਦੇ ਪਰਿਵਾਰ ਦੇ ਵਿੱਚੋਂ ਜਨਮ ਲਿਆ ਸੀ ਉਹਨਾਂ ਨੇ। ਅਤੇ ਓਬਵੀਅਸਲੀ ਹੁਣ ਜੇ ਖੂਨ ਦੇ ਵਿੱਚ ਵੀਰਤਾ ਹੈਗੀ ਆ ਅਤੇ ਉਹ ਉਹਨਾਂ ਦੇ ਵਿੱਚ ਤਾਂ ਆਉਣੀ ਆਉਣੀ ਸੀ।
ਜੀ
ਅਤੇ ਉਹਨਾਂ ਦਾ ਜਦੋਂ ਆਨੰਦ ਕਾਰਜ ਹੋਇਆ, ਪਰਿਵਾਰ ਵੱਲੋਂ ਆਨੰਦ ਕਾਰਜ ਕੀਤੇ ਗਏ, ਅਤੇ ਪਹਿਲਾਂ ਕਾਫੀ ਥੋੜ੍ਹਾ ਸ਼ਾਂਤਮਈ ਰਹਿਣ ਵਾਲੇ ਹੈਗੇ ਸੀ, ਮਤਲਬ ਆਪਣਾ ਨਾਮ ਬਾਣੀ ਦੇ ਵਿੱਚ ਉਹਨਾਂ ਨੇ ਰਹਿਣਾ। ਬਟ ਜਿਵੇਂ ਜਿਵੇਂ ਸਮਾਂ ਬੀਤਿਆ, ਉਹਨਾਂ ਦਾ ਆਨੰਦ ਕਾਰਜ ਹੋਇਆ। ਆਨੰਦ ਕਾਰਜ ਤੋਂ ਬਾਅਦ ਵਿੱਚ ਜਦੋਂ ਇੱਕ ਜੰਗ ਲੜੀ ਸੀ ਜਿਹੜੀ ਰਾਮਗੜ੍ਹੀਆਂ ਦੇ ਨਾਲ ਸੀ, ਅਤੇ ਉਹਨਾਂ ਦੇ ਵਿੱਚ ਉਹਨਾਂ ਦਾ ਜਿਹੜੇ ਸਿੰਘ ਸੀ, ਮਤਲਬ ਜਿਹਨਾਂ ਨੂੰ ਅਸੀਂ ਘਰ ਵਾਲਾ ਕਹਿ ਦਿੰਦੇ ਹਾਂ, ਉਹ ਉੱਥੇ ਸ਼ਹੀਦ ਹੋ ਜਾਂਦੇ ਆ। ਅਤੇ ਜਦੋਂ ਉੱਥੇ ਸ਼ਹੀਦ ਹੁੰਦੇ ਆ ਅਤੇ ਜਿਹੜੇ ਉਹਨਾਂ ਦੇ ਨਾਲ ਸੈਨਿਕ ਜਾਂਦੇ ਆ, ਉਹਨਾਂ ਸੈਨਿਕਾਂ ਦੇ ਵਿੱਚੋਂ ਇੱਕ ਸੈਨਿਕ ਮਾਤਾ ਜੀ ਕੋਲ ਆਉਂਦੇ ਬਟਾਲੇ। ਮਾਤਾ ਜੀ ਬਟਾਲੇ ਦੇ ਸੀ, ਮਤਲਬ ਜਿਹੜੇ ਰਾਣੀ ਸਦਾ ਕੌਰ ਸੀ ਬਟਾਲੇ ਦੇ ਰਹਿਣ ਵਾਲੇ ਸੀ।
ਜੀ
ਅਤੇ ਉਹ ਫਿਰ ਬਟਾਲੇ ਆਉਂਦੇ ਨੇ ਅਤੇ ਮਾਤਾ ਜੀ ਨੂੰ ਕਹਿੰਦੇ ਨੇ ਕਿ ਹੁਣ ਉਹ ਭਾਈ ਸਾਹਿਬ ਨਹੀਂ ਰਹੇ। ਅਤੇ ਉੱਥੋਂ ਹੈਰਾਨੀ ਵਾਲੀ ਗੱਲ ਦੇਖੋ, ਜੇ ਅਸੀਂ ਹੁਣ ਦੇ ਸਮੇਂ ਦੀ ਕਿਸੇ ਬੀਬੀ ਨੂੰ ਦੇਖੀਏ, ਸਾਡੇ ਧਾਹਾਂ ਮਾਰ ਕੇ ਰੋਣੇ ਨਿਕਲ ਜਾਂਦੇ ਕਿ ਬਈ ਸਾਡਾ ਸਿਰ ਦਾ ਸਾਈਂ ਸਾਡੇ ਸਿਰ 'ਤੇ ਨਹੀਂ ਰਿਹਾ।
ਹੂੰ। ਹੂੰ।
ਅਤੇ ਉੱਥੇ ਮਾਤਾ ਜੀ ਨੇ ਕੋਈ ਵਿਰਾਗ ਨਹੀਂ ਕੀਤਾ, ਕੋਈ ਰੋਣਾ ਪਿੱਟਣਾ ਜਿਹਨੂੰ ਅਸੀਂ ਕਹਿ ਦਿੰਦੇ, ਉਹਨਾਂ ਨੇ ਇਸ ਤਰੀਕੇ ਦੇ ਕੋਈ ਚੀਜ਼ ਨਹੀਂ ਕੀਤੀ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੂੰ ਘੋੜੇ ਤੋਂ ਉੱਤਰ, ਤੂੰ ਮੈਨੂੰ ਆਪਣਾ ਘੋੜਾ ਦੇ।
ਅੱਛਾ।
ਅਤੇ ਜਿੱਦਾਂ ਹੀ ਉਹ ਘੋੜੇ ਤੋਂ ਉਤਰੇ, ਮਾਤਾ ਜੀ ਰਾਣੀ ਸਦਾ ਕੌਰ ਜੀ ਆਪ ਘੋੜੇ 'ਤੇ ਸਵਾਰ ਹੋਏ ਅਤੇ ਘੋੜੇ ਨੂੰ ਲੱਤ ਮਾਰ ਕੇ ਇੰਨੀ ਤੇਜ਼ ਉਹਨਾਂ ਨੇ ਘੋੜਾ ਉੱਥੇ ਭਜਾਇਆ ਕਿ ਥੋੜ੍ਹੀ ਦੇਰ ਦੇ ਵਿੱਚ ਉਹ ਮਿੱਟੀ ਮਿੱਟੀ ਨਜ਼ਰ ਆਈ, ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਗਏ।
ਹੂੰ। ਹੂੰ। ਧੂੜ 'ਚ ਹੀ ਕਿਤੇ ਗਾਇਬ ਹੋ ਗਏ।
ਹਾਂਜੀ, ਅਤੇ ਉਹ ਧੂੜ ਦੇ ਵਿੱਚੋਂ ਨਿਕਲਦੇ ਨਿਕਲਦੇ ਪਹੁੰਚੇ ਜੰਗ ਦੇ ਮੈਦਾਨ ਦੇ ਵਿੱਚ।
ਠੀਕ ਹੈ।
ਅਤੇ ਜਦੋਂ ਜਾ ਕੇ ਉਹਨਾਂ ਨੇ ਦੇਖਿਆ ਕਿ ਹਾਂ ਵੀ ਉਹਨਾਂ ਦੀ ਲਾਸ਼, ਉਹਨਾਂ ਦਾ ਧੜ ਉੱਥੇ ਜੰਗ ਦੇ ਮੈਦਾਨ ਦੇ ਵਿੱਚ ਪਿਆ।
ਉਹਨਾਂ ਦੇ ਪਤੀ ਦਾ।
ਹਾਂਜੀ, ਅਤੇ ਉਹਨਾਂ ਨੇ ਇਹ ਨਹੀਂ ਹੈ ਕਿ ਜਾ ਕੇ ਰੋਏ ਆ, ਉਹਨਾਂ ਨੇ ਹਾਂ ਇਹ ਗੱਲ ਜ਼ਰੂਰ ਕੀਤੀ ਹੈ ਕਿ ਮੇਰੇ ਸਿਰ ਦੇ ਸਾਈਂ, ਕਿ ਮੇਰੇ ਹੁਕਮ ਤੋਂ ਬਿਨਾਂ ਤੁਸੀਂ ਕਿਵੇਂ ਜਾ ਸਕਦੇ ਹੋ, ਕਿ ਮੈਂ ਤਾਂ ਹਾਲੇ ਕਿਹਾ ਨਹੀਂ ਅਤੇ ਮੇਰੀ ਤਾਂ ਇੰਨੀ ਛੋਟੀ ਉਮਰ ਆ, ਹਾਲੇ ਆਪਣੇ ਆਨੰਦ ਕਾਰਜ ਨੂੰ ਵੀ ਸਮਾਂ ਘੱਟ ਹੋਇਆ, ਅਤੇ ਤੁਸੀਂ ਮੈਨੂੰ ਦੱਸੇ ਬਿਨਾਂ ਕਿਵੇਂ ਜਾ ਸਕਦੇ ਹੋ।
ਹੂੰ। ਹੂੰ। ਹੂੰ।
ਅਤੇ ਬਟ ਜੋ ਮਹਾਰਾਜ ਦੀ ਹੋਣੀ ਸੀ ਉਹ ਤਾਂ ਵਰਤ ਗਈ ਹੋਈ ਸੀ।
ਹੂੰ।
ਅਤੇ ਉਸ ਤੋਂ ਬਾਅਦ 'ਚੋਂ ਫਿਰ ਉਸੇ ਜਗ੍ਹਾ ਦੇ ਉੱਤੇ ਰਾਣੀ ਸਦਾ ਕੌਰ ਨੇ ਉਹਨਾਂ ਦਾ ਕਮਰ ਕੱਸਾ ਖੋਲ੍ਹਿਆ, ਉਹਨਾਂ ਦੇ ਸਾਰੇ ਸ਼ਸਤਰ ਖੋਲ੍ਹ ਕੇ ਆਪ ਪਹਿਨੇ।
ਹੂੰ।
ਉਹ ਤੋਂ ਫਿਰ ਜੰਗ ਦੇ ਮੈਦਾਨ ਦੇ ਵਿੱਚ ਮਹਾਰਾਣੀ ਸਦਾ ਕੌਰ ਦਾ ਸ਼ੁਰੂਆਤ ਹੋਈ।
ਇਹ ਰਾਮਗੜੀਆਂ ਨਾਲ ਜਿਹੜੀ ਜੰਗ ਹੋਈ, ਰਾਮਗੜੀਆ ਮਿਸਲ ਵਾਲਿਆਂ ਨਾਲ ਜੰਗ ਹੋਈ, ਮਤਲਬ ਕਿਤੇ ਨਾ ਕਿਤੇ ਆਪਣੇ ਭਾਈਚਾਰੇ ਦੇ ਲੋਕਾਂ ਨਾਲ, ਸਿੱਖਾਂ ਨਾਲ ਹੀ ਜੰਗ ਸੀ।
ਹਾਂਜੀ ਹਾਂਜੀ ਹਾਂਜੀ, ਉਹ Kanhaiya Misal ਤੋਂ ਹੈਗੇ ਸੀ ਜਿਹੜੇ ਮਹਾਰਾਣੀ ਸਦਾ ਕੌਰ ਸੀ, ਇਹਨਾਂ ਦੀ Kanhaiya Misal ਹੈਗੀ ਸੀ।
ਰਾਣੀ ਜੀ। ਹੂੰ।
ਹੂੰ।
ਹਾਂ, ਕਿਉਂਕਿ ਜਦੋਂ ਮਿਸਲਾਂ ਦਾ itihas ਪੜ੍ਹਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਜਿਹੜੇ ਬੇਸ਼ੱਕ ਸਿੱਖ ਹੀ ਸੀਗੇ ਆਪਸ ਦੇ ਵਿੱਚ, ਪਰ ਇਹ ਮਿਸਲਾਂ ਆਪਸ 'ਚ ਵੀ ਬਹੁਤ ਲੜਦੀਆਂ ਭਿੜਦੀਆਂ ਰਹਿੰਦੀਆਂ ਸੀਗੀਆਂ।
ਹਾਂਜੀ, ਬਿਲਕੁਲ। ਹੂੰ ਹੂੰ।
ਜੀ।
ਅਤੇ ਇਸ ਤੋਂ ਬਾਅਦ ਵਿੱਚ ਜਦੋਂ ਉਹਨਾਂ ਨੇ ਕਮਰ ਕੱਸੇ ਆਪ ਸਜਾ ਲਏ ਕਿ ਹੁਣ ਜੰਗ ਦੇ ਮੈਦਾਨ ਦੇ ਵਿੱਚ ਮੈਂ ਆਪ ਉਤਰੂੰਗੀ, ਅਤੇ ਉਹਨਾਂ ਨੇ ਮਤਲਬ ਕਿ ਉਹ ਸਮਾਂ ਵਿਅਰਥ ਨਹੀਂ ਕੀਤਾ ਕਿ ਮੈਂ ਰੋਊਂਗੀ, ਮੇਰੇ ਸਿਰ ਦੇ ਉੱਤੇ ਕੋਈ ਰਿਹਾ ਨਹੀਂ, ਉਹ ਵਿਧਵਾ ਹੋ ਗਏ ਸੀ।
ਹੂੰ। ਹੂੰ।
ਫਿਰ ਉਹਨਾਂ ਦੀ ਇਕਲੌਤੀ ਇੱਕ ਕੁੜੀ ਸੀ। ਉਸ ਟਾਈਮ ਵੀ ਇਹਨਾਂ ਦੀ Kanhaiya Misal ਸੀ। ਅਤੇ ਹੁਣ ਇੱਥੇ ਅਸੀਂ ਗੱਲ ਕਰਦੇ ਹਾਂ Maharaja Ranjit Singh ਦੀ, Shukharchakiyan Misal ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹੂੰ। ਹੂੰ।
ਇਹ ਦੋ ਧਿਰਾਂ ਦੇ ਵਿੱਚ ਵੀ ਉਸ ਟਾਈਮ 'ਤੇ ਜੰਗ ਛਿੜਿਆ ਹੁੰਦਾ ਸੀ ਅਤੇ ਦੋਵੇਂ ਧਿਰਾਂ ਬੜੀਆਂ ਵੀਰ ਬਲਵਾਨ ਸੀ, ਅਤੇ ਜੇ ਇਹ ਸੈਨਿਕ ਉਸ ਨੂੰ ਮਾਰਦੇ ਸੀ, ਉਹਨਾਂ ਦਾ ਆਪਣਾ ਨੁਕਸਾਨ, ਇਹਨਾਂ ਦਾ ਆਪਣਾ ਨੁਕਸਾਨ, ਨਾ ਕੋਈ ਹਾਰ ਰਹੀ ਸੀ ਅਤੇ ਨਾ ਕੋਈ ਜਿੱਤ ਰਹੀ ਸੀ।
ਹੂੰ। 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 ਹੂੰ।
ਅਤੇ ਫਿਰ ਇੱਥੇ ਮਹਾਰਾਣੀ ਸਦਾ ਕੌਰ ਨੇ ਥੋੜ੍ਹਾ ਸੋਚਿਆ, ਵਿਚਾਰ ਕੀਤੀ। ਉਹ ਬੜੇ ਸੂਝਵਾਨ ਸੀ, ਮਤਲਬ ਉਹਨਾਂ ਨੇ ਸੋਚਿਆ ਕਿ ਇਸ ਤਰੀਕੇ ਨਾਲ ਤਾਂ ਦੋਵਾਂ ਧਿਰਾਂ ਦੇ ਵਿੱਚ ਜਿਵੇਂ ਜੰਗ ਹੋ ਰਿਹਾ, ਨੁਕਸਾਨ ਕਿਹਦਾ ਹੋ ਰਿਹਾ?
ਹੂੰ। ਹੂੰ।
ਦੋਵਾਂ ਦਾ ਹੀ ਹੋ ਰਿਹਾ, ਸੈਨਿਕ ਮਰ ਰਹੇ।
ਹੂੰ। ਮਰ ਤੇ ਸਿੱਖ ਹੀ ਰਹੇ ਨੇ, ਭਾਵੇਂ ਇੱਧਰੋਂ ਤੇ ਭਾਵੇਂ ਉੱਧਰੋਂ।
ਹਾਂਜੀ। ਹੂੰ।
ਜੀ।
ਅਤੇ ਇਸ ਤੋਂ ਬਾਅਦ ਵਿੱਚ ਫਿਰ ਉਹਨਾਂ ਨੇ ਥੋੜ੍ਹਾ ਸ਼ਾਂਤੀ ਦੇ ਨਾਲ ਸੋਚਿਆ ਕਿ ਇਹ ਚੀਜ਼ ਨੂੰ ਸੋਲਵ ਕਿਵੇਂ ਕੀਤਾ ਜਾਵੇ। ਹੁਣ ਉਹਨਾਂ ਦੀ ਇਕਲੌਤੀ ਧੀ ਸੀ, ਉਹਨਾਂ ਨੇ ਆਪਣੀ ਧੀ ਦਾ ਰਿਸ਼ਤਾ Maharaja Ranjit Singh ਦੇ ਘਰ ਭੇਜਿਆ।
ਤੇ ਫਿਰ
ਉਸ ਸਮੇਂ ਮਹਾਰਾਜਾ ਨਹੀਂ ਸੀ ਸ਼ਾਇਦ ਉਹ, ਹਨਾ?
ਨਾ, ਉਹ ਮਹਾਰਾਜਾ ਨਹੀਂ, ਸਿਰਫ ਰਣਜੀਤ ਸਿੰਘ ਸੀ, ਜੋ ਕਿ Maha Singh ਦੇ ਪੁੱਤਰ ਸੀ।
ਉਦੋਂ ਸਿਰਫ ਰਣਜੀਤ ਸਿੰਘ ਸੀ। ਜੀ। ਹੂੰ।
ਤੇ ਉਹ ਵੀ ਮਤਲਬ ਇੱਕ ਵੀਰ ਘਰਾਣੇ ਤੋਂ ਹੀ ਸੀ। ਮਤਲਬ ਉਹਨਾਂ ਦੇ ਹੁਣ ਜਿਵੇਂ ਪਿਤਾ ਜੀ ਦੀ ਅਸੀਂ ਗੱਲ ਕਰਦੇ, Maharaja Ranjit Singh ਜੀ ਦੇ ਪਿਤਾ ਜੀ Maha Singh ਜੀ, ਉਹਨਾਂ ਨੂੰ ਨਾ ਇੱਕ ਅਲੱਗ ਤਰੀਕੇ ਦਾ ਮਾਣ ਹੁੰਦਾ ਹੈ ਕਿ ਬਈ ਮੈਂ ਨਿਹਾਲ ਸਿੰਘ ਤੋਂ ਅੰਮ੍ਰਿਤ ਪਾਨ ਕੀਤਾ ਆ।
ਹੂੰ। ਅੱਛਾ।
ਮਤਲਬ ਬੜੇ ਯੋਧੇ ਹੋਣਗੇ ਉਸ ਸਮੇਂ ਦੇ ਜੋ ਇੰਨਾ ਮਾਣ ਕਰਦੇ।
ਹੂੰ।
ਕਈ ਵਾਰੀ ਹੁੰਦਾ ਨਾ ਕਿ ਅਸੀਂ ਬਈ ਹਾਂ ਵੀ ਇਹਨਾਂ ਦੀ ਛਤਰ ਛਾਇਆ ਹੇਠ ਅਸੀਂ ਇਸ ਫੀਲਡ ਦੇ ਵਿੱਚ ਆਏ ਹਾਂ, ਅਸੀਂ ਅੰਮ੍ਰਿਤ ਛਕਿਆ, ਮਤਲਬ ਮਹਾਰਾਜ ਦੀ ਕੋਈ ਨਾ ਕੋਈ ਕਿਰਪਾ ਹੋਏਗੀ।
ਹੂੰ।
ਤੇ ਉਹਨਾਂ ਨੂੰ ਇਸ ਗੱਲ ਦਾ ਆਪਣੇ ਆਪ 'ਤੇ ਨਾ ਬੜਾ ਮਾਣ ਜਿਹਾ ਰਹਿੰਦਾ ਸੀ Maha Singh ਨੂੰ। ਤੇ ਉਹ ਵੀ ਕਾਫੀ ਬਲੀ ਸੀ ਉਸ ਟਾਈਮ 'ਤੇ, ਨਾਮੀ ਘਰਾਣਿਆਂ ਦੇ ਵਿੱਚੋਂ ਉਹਨਾਂ ਦਾ ਨਾਮ ਵੱਜਦਾ ਸੀ Maha Singh ਦਾ, ਜੋ ਰਣਜੀਤ ਸਿੰਘ ਦੇ ਪਿਤਾ ਜੀ।
ਹੂੰ।
ਤੇ ਉਹਨਾਂ ਤੋਂ ਹੀ ਉਹਨਾਂ ਦੇ ਫਿਰ ਉਹੀ ਬਲੱਡ ਲਾਈਨ ਆ ਜਾਂਦੀ ਆ। ਤੇ ਉਹ ਘਰਾਣੇ 'ਚ ਉੱਦਾਂ ਦੇ ਸੀ, ਘੋੜ ਸਵਾਰੀ ਹੋ ਗਿਆ, ਸ਼ਸਤਰ ਵਿੱਦਿਆ, ਓਨਾ ਹੀ ਗਿਆਨ Maharaja Ranjit Singh ਨੂੰ ਵੀ, ਕਿਉਂਕਿ ਜਿਵੇਂ ਅਸੀਂ ਪੀੜ੍ਹੀ ਦਰ ਪੀੜ੍ਹੀ ਉਹ ਚੀਜ਼ ਚੱਲਦੀ ਰਹਿੰਦੀ ਆ।
ਹੂੰ। ਬਿਲਕੁਲ ਜੀ, ਬਿਲਕੁਲ। ਸਾਡੇ ਜੀਨਸ 'ਚ ਹੋ ਜਾਂਦੀ ਜੀ।
ਹਾਂਜੀ। ਤੇ ਉਸ ਤੋਂ ਬਾਅਦ 'ਚੋਂ ਜਦੋਂ ਹੁਣ Maharaja Ranjit Singh ਦੇ ਘਰ ਰਿਸ਼ਤਾ ਭੇਜਿਆ ਗਿਆ, ਤੇ ਫਿਰ ਉਹਨਾਂ ਨੂੰ ਵੀ ਚੀਜ਼ ਮਨਜ਼ੂਰ ਹੋ ਗਈ, ਕਿਉਂਕਿ ਬੜੇ ਸਾਰੇ ਬੈਠ ਕੇ ਆਰਾਮ ਨਾਲ ਗੱਲਬਾਤ ਹੋਈ ਕਿ ਅਸੀਂ ਇੱਦਾਂ ਲੜ ਕੇ ਆਪਣਾ ਨੁਕਸਾਨ ਕਰਦੇ ਪਏ ਹਾਂ, ਕਿਉਂ ਨਾ ਇਹ ਜੰਗ ਨੂੰ ਪਿਆਰ ਤੇ ਪ੍ਰੇਮ ਦੇ ਵਿੱਚ ਬਦਲਿਆ ਜਾਵੇ। ਤੇ ਵੇਖੋ ਕਿੱਡੀ ਸੂਝਵਾਨ ਵਾਲੀ ਗੱਲ ਹੈਗੀ ਹੈ ਜੇ ਹੁਣ ਦੇ ਸਮੇਂ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਇਸ ਚੀਜ਼ ਦੀ, ਤੇ ਅਸੀਂ ਇਸ ਚੀਜ਼ ਦਾ ਵੀ ਫਾਇਦਾ ਲੈਣਾ ਚਾਹਾਂਗੇ ਕਿ ਬਈ ਉਹਨੇ ਆਪਣੀ ਧੀ ਦਿੱਤੀ ਹੈ ਤੇ ਉਹ 'ਤੇ ਅੱਤਿਆਚਾਰ ਕੀਤਾ ਜਾਵੇ ਤੇ ਬਦਲਾ ਲਿਆ ਜਾਵੇ।
ਹੂੰ। ਹੂੰ।
ਜੇ ਅਸੀਂ ਹੁਣ ਦੇ ਸਮੇਂ ਕਲਯੁੱਗ ਆ, ਤੇ ਉਦੋਂ ਹੁਣ 17ਵੀਂ ਸਦੀ ਚੱਲਦੀ ਪਈ, 1762 ਦੇ ਵਿੱਚ ਇਹਨਾਂ ਦਾ ਰਾਣੀ ਸਦਾ ਕੌਰ ਜੀ ਦਾ ਜਨਮ ਹੈਗਾ ਆ।
ਬਿਲਕੁਲ ਬਿਲਕੁਲ।
ਤੇ ਉਸ ਵੇਲੇ ਸਮਾਂ ਹੀ ਕੁਛ ਇੱਦਾਂ ਦਾ ਸੀ ਕਿ ਸੁਲਝਾ ਲਿਆ ਸੀ ਟਾਈਮ ਦੇ ਨਾਲ ਉਹ ਚੀਜ਼ ਨੂੰ ਇਹਨਾਂ ਨੇ।
ਹੂੰ।
ਤੇ ਜਦੋਂ ਹੁਣ ਉਹ ਮੰਗਣੀ ਹੋਈ, ਤੇ ਮੰਗਣੀ ਦੇ ਬਾਅਦ ਵਿੱਚ ਇਹਨਾਂ ਦਾ ਰਿਸ਼ਤਾ ਹੋਇਆ। ਇਹ ਮੰਗਣੀ ਕਰਨ ਦਾ ਇੱਕ ਕਾਰਨ ਇਹ ਵੀ ਸੀ ਕਿ ਰਾਣੀ ਸਦਾ ਕੌਰ ਜੀ ਨੂੰ ਸੀ ਕਿ ਜਿਵੇਂ ਮੈਂ ਵਿਧਵਾ ਆ, ਮੇਰੀ ਇੱਕੋ ਇੱਕ ਬੇਟੀ ਆ, ਹੈ ਨਾ, ਤੇ ਮੈਨੂੰ ਵੀ ਥੋੜ੍ਹਾ ਸਹਾਰਾ ਹੋ ਜਾਏਗਾ, ਜਿਵੇਂ Maha Singh ਆ, ਉਹਨਾਂ ਦੀ ਵੀ ਆਪਣੀ ਮਿਸਲ ਆ, ਮੇਰੀ ਵੀ ਆਪਣੀ ਮਿਸਲ ਆ। ਤੇ ਉਹਨਾਂ ਦੇ ਘਰ ਵਾਲੇ ਤੋਂ ਜਾਣ ਤੋਂ ਬਾਅਦ 'ਚੋਂ ਰਾਣੀ ਸਦਾ ਕੌਰ ਜੀ ਨੇ ਆਪਣੀ ਸਾਰੀ ਮਿਸਲ ਦੀ ਜ਼ਿੰਮੇਵਾਰੀ ਵੀ ਆਪ ਲਈ, ਖਜ਼ਾਨੇ ਦੀ ਜ਼ਿੰਮੇਵਾਰੀ ਵੀ ਆਪ ਲਈ, ਤੇ ਸਾਰੀ ਦੇਖ ਰੇਖ ਉਹਨਾਂ ਨੇ ਆਪ ਕੀਤੀ।
ਹੂੰ।
ਉਹਨਾਂ ਦੇ ਜਿਹੜੇ ਸੈਨਿਕ ਸੀ ਨਾ, ਜਿਹੜੇ ਸਿੰਘ ਸੀ, ਉਹਨਾਂ ਨੂੰ ਸਾਰਿਆਂ ਨੂੰ ਫਿਕਰ ਸੀ ਕਿ ਸਾਡਾ ਮਹਾਰਾਜਾ ਨਹੀਂ ਰਿਹਾ ਤੇ ਸਾਡੀ ਪ੍ਰਜਾ ਦਾ ਕੀ ਹੋਏਗਾ।
ਹੂੰ।
ਪਰ ਮਹਾਰਾਣੀ ਸਦਾ ਕੌਰ ਨੇ ਉਹਨਾਂ ਦੀ ਸਾਰੀ ਚਿੰਤਾ ਹੀ ਮੁਕਾ ਦਿੱਤੀ। ਮਤਲਬ ਜਿਵੇਂ ਪਹਿਲਾਂ ਸੈਟਲਮੈਂਟ ਸੀ ਨਾ, ਜਿੱਦਾਂ ਜਿੱਦਾਂ ਮਹਾਰਾਣੀ ਦੇ ਹੱਥ ਵਿੱਚ ਆਇਆ, ਉਹਨਾਂ ਨੇ ਉਹਨੂੰ ਇਸ ਤਰੀਕੇ ਨਾਲ ਮੋਲਡ ਕਰ ਲਿਆ ਕਿ ਸੈਨਿਕਾਂ ਨੂੰ ਭੁੱਲ ਗਿਆ ਕਿ ਹਾਂਜੀ ਵੀ ਕੋਈ ਰਾਜਾ ਸੀ ਜਾਂ ਜਿੱਦਾਂ ਵੀ, ਮਤਲਬ ਉਹਨੇ ਇੰਨੇ ਤਰੀਕੇ ਵਧੀਆ ਨਾਲ ਦੇਖਭਾਲ ਕੀਤੀ ਸਭ ਦੀ।
ਮੈਨੇਜਮੈਂਟ ਸਾਰੀ ਕੀਤੀ, ਮਤਲਬ ਸਾਰੀ ਟੀਮ ਨੂੰ ਸਾਂਭਿਆ ਕਿ।
ਹਾਂਜੀ।
ਹੂੰ।
ਤੇ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਇਹਨਾਂ ਨੇ ਆਪਣੀ ਬੇਟੀ ਦਾ ਆਨੰਦ ਕਾਰਜ ਕੀਤਾ ਰਣਜੀਤ ਸਿੰਘ ਜੀ ਦੇ ਨਾਲ, ਤੇ ਉਸ ਤੋਂ ਬਾਅਦ 'ਚੋਂ ਕੁਝ ਦੇਰ ਬਾਅਦ 'ਚੋਂ ਹੀ ਸਿਰਫ 27 ਸਾਲ ਦੀ ਉਮਰ ਦੇ ਵਿੱਚ ਜਿਹੜੇ ਉਹਨਾਂ ਦੇ ਪਿਤਾ ਜੀ ਸੀ ਰਣਜੀਤ ਸਿੰਘ ਜੀ ਦੇ, Maha Singh ਜੀ, ਉਹਨਾਂ ਨੂੰ ਇੱਕ ਬਿਮਾਰੀ ਹੋ ਜਾਂਦੀ ਆ।
ਹੂੰ।
ਅਚਾਨਕ ਹੀ ਉਹ ਜ਼ਿਆਦਾ ਬਿਮਾਰ ਹੋ ਜਾਂਦੇ ਆ। ਫਿਰ ਬਟਾਲੇ ਸਦਾ ਕੌਰ ਜੀ ਨੂੰ ਸੱਦਾ ਭੇਜਿਆ ਜਾਂਦਾ ਆ ਕਿ ਆਖਰੀ ਸਮਾਂ ਚੱਲਦਾ ਪਿਆ ਆ ਤੇ ਤੁਸੀਂ ਇੱਕ ਵਾਰੀ ਆ ਕੇ ਮਿਲਿਓ ਜ਼ਰੂਰ। ਤੇ ਹੁਣ ਉੱਥੇ ਮਹਾਰਾਣੀ ਸਦਾ ਕੌਰ ਨੇ ਸੋਚਿਆ ਸੀ ਕਿ ਬਈ ਮੇਰੀ ਹੈਲਪ ਹੋਏਗੀ, ਮਤਲਬ ਮੈਨੂੰ ਥੋੜ੍ਹਾ ਜਿਹਾ ਹਿੰਮਤ ਮਿਲੇਗੀ ਇਹਨਾਂ ਦੇ ਨਾਲ ਜੁੜ ਕੇ, ਪਰ ਪਾਸਾ ਸਾਰਾ ਉੱਥੇ ਪਲਟ ਗਿਆ।
ਜਿਹੜੀ ਆ Shukharchakiyan Misal ਹੀ, ਇਹ ਵੀ ਸਾਰੀ ਮਹਾਰਾਣੀ ਸਦਾ ਕੌਰ ਦੇ ਹੱਥ ਆ ਗਈ।
ਉਹਦਾ ਜਿਹੜਾ ਭਾਰ ਹੈ ਉਹ ਵੀ ਸਾਰਾ ਇਹਨਾਂ 'ਤੇ ਪੈ ਗਿਆ।
ਹਾਂਜੀ। ਹੁਣ ਜਦੋਂ Maha Singh ਜੀ ਅਕਾਲ ਚਲਾਣਾ ਕਰਨ ਲੱਗੇ ਸੀ, ਉਹਨਾਂ ਨੇ ਜਦੋਂ ਰਾਣੀ ਸਦਾ ਕੌਰ ਜੀ ਨੂੰ ਬਟਾਲੇ ਤੋਂ ਆਪਣੇ ਕੋਲ ਬੁਲਾਇਆ, ਆਪਣੇ ਸੈਨਿਕ ਭੇਜ ਕੇ, ਤੇ ਉਹਨਾਂ ਨੂੰ ਕਿਹਾ ਕਿ ਹੁਣ ਰਣਜੀਤ ਸਿੰਘ ਤੇ ਮੇਰੀ ਸਾਰੀ ਪ੍ਰਜਾ ਦੀ ਜ਼ਿੰਮੇਵਾਰੀ ਵੀ ਤੇਰੀ ਆ। ਤੇ ਇੱਥੇ ਹੁਣ ਉਹਨਾਂ ਦੀ ਜ਼ਿੰਮੇਵਾਰੀ ਵੱਧ ਗਈ, ਪਰ ਬਿਲਕੁਲ ਨਹੀਂ ਡੋਲੇ।
ਦੁੱਗਣਾ ਭਾਰ ਪੈ ਗਿਆ। ਹੂੰ
ਮਤਲਬ ਉਹ ਐਡੇ ਤਗੜੇ ਸੂਰਮੇ ਯੋਧੇ, ਅਸੀਂ ਬਿਆਨ ਨਹੀਂ ਕਰ ਸਕਦੇ। ਕਹਿਣ ਨੂੰ ਇੱਕ ਬੀਬੀ ਸੀ, ਪਰ ਦੋ ਮਿਸਲਾਂ ਸਾਂਭਦੇ ਪਏ ਸੀ।
ਹੂੰ
ਕਿੰਨੇ ਸਿੰਘ, ਕਿੰਨੀ ਸੈਨਿਕ, ਕਿੰਨੀ ਫੌਜ ਹੋ ਜਾਂਦੀ ਆ।
ਹੂੰ
ਤੇ ਉਸ ਤੋਂ ਬਾਅਦ ਚੋਂ ਜਦੋਂ ਉਹਨਾਂ ਦੇ ਪਿਤਾ ਜੀ ਦੀ ਮੌਤ ਹੁੰਦੀ ਹੈ, ਰਣਜੀਤ ਸਿੰਘ ਜੀ ਕਾਫੀ ਦੇਰ ਲਈ ਨਾ ਉਹਨਾਂ ਨੂੰ ਇਹ ਟੈਨਸ਼ਨ ਜਿਵੇਂ ਕਹਿ ਦਿੰਦੇ ਕਿ ਮੈਂ ਆਪਣੀ ਪ੍ਰਜਾ ਕਿਵੇਂ ਸਾਂਭੂੰਗਾ, ਮੈਂ ਆਪਣੀ ਮਿਸਲ ਕਿਵੇਂ ਚਲਾਊਂਗਾ।
ਹੂੰ ਹੂੰ
ਤੇ ਜਦੋਂ ਰਾਣੀ ਸਦਾ ਕੌਰ ਜੀ ਦੇ ਹੱਥ ਇਹ ਸਭ ਕੁਛ ਆਇਆ ਨਾ, ਉਹ ਥੋੜ੍ਹਾ ਜਦੋਂ ਸਮਾਂ ਬੀਤ ਗਿਆ ਨਾ, ਉਦੋਂ ਰਣਜੀਤ ਸਿੰਘ ਨੂੰ ਪਤਾ ਨਹੀਂ ਸੀ ਕਿ ਰਾਣੀ ਸਦਾ ਕੌਰ ਐਕਚੁਅਲ ਦੇ ਵਿੱਚ ਕੌਣ ਆ, ਕਿੱਡੇ ਬਲੀ ਉਹ ਹੈਗੇ ਨੇ ਤੇ ਕਿੱਡੀ ਕੁ ਜੁਰਤ ਦੇ ਉਹ ਮਾਲਕ ਹੈਗੇ ਨੇ।
ਹੂੰ
ਉਹ ਜਿੱਦਾਂ ਉਹ ਨਾਲ ਨਾਲ ਰਹੇ ਨਾ, ਉਹਨਾਂ ਨੂੰ ਫਿਰ ਪਤਾ ਲੱਗਣਾ ਸ਼ੁਰੂ ਹੋਇਆ।
ਜੀ।
ਰਣਜੀਤ ਸਿੰਘ ਦੀ ਸਾਰੀ ਜਿਹੜੀ ਟੈਨਸ਼ਨ ਸੀ ਉਹ ਸਦਾ ਕੌਰ ਨੇ ਲੈ ਲਈ, ਉਹਨਾਂ ਦੀ ਮਿਸਲ ਵੀ ਸਾਂਭੀ, ਖਜ਼ਾਨੇ ਵੀ ਉਹਨਾਂ ਨੇ ਦੋਵੇਂ ਧਿਰਾਂ ਦੇ, ਦੋਵੇਂ ਜਿਹੜੀ ਮਿਸਲਾਂ ਸੀ।
ਦੋਵਾਂ ਮਿਸਲਾਂ ਦੇ, ਹਾਂਜੀ।
ਹਾਂਜੀ। ਤੇ ਫਿਰ ਇਸੇ ਤਰੀਕੇ ਨਾਲ ਜਦੋਂ ਹੁਣ ਸਭ ਕੁਝ ਸਾਰੀ ਬਾਗਡੋਰ ਜਿਹੜੀ ਹੈਗੀ ਆ ਉਹ ਆ ਗਈ ਸਦਾ ਕੌਰ ਦੇ ਹੱਥ ਵਿੱਚ। ਤੇ ਇੱਕ ਦਿਨ ਫਿਰ ਇੱਦਾਂ ਹੀ ਰਣਜੀਤ ਸਿੰਘ ਤੇ ਸਦਾ ਕੌਰ ਜੀ ਬੈਠੇ ਵਿਚਾਰ ਕਰਦੇ ਪਏ ਆ ਕਿ ਹੁਣ ਅਸੀਂ ਦੋਵੇਂ ਮਿਸਲਾਂ ਇਕੱਠੀਆਂ ਆ, ਕਿਉਂਕਿ ਉਸ ਟਾਈਮ 'ਤੇ ਸਾਰੀ ਮਿਸਲ ਅਲੱਗ-ਅਲੱਗ ਹੋ ਕੇ ਜੰਗ ਲੜਦੀ ਪਈ ਸੀ।
ਹੂੰ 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 ਹੂੰ
ਉਹ ਕਹਿੰਦੇ ਅਸੀਂ ਦੋਵੇਂ ਮਿਸਲਾਂ ਅਲੱਗ ਇਕੱਠੀਆਂ ਹੈਗੀਆਂ ਵਾ ਹੁਣ, ਤੇ ਕਿਉਂ ਨਾ ਕੁਝ ਕੀਤਾ ਜਾਵੇ ਕਿ Punjab ਦੇ ਉੱਤੇ ਜਿਵੇਂ ਜ਼ੁਲਮ ਬੜਾ ਵੱਧ ਗਿਆ ਹੋਇਆ ਸੀ, ਜਿਵੇਂ ਅਸੀਂ ਕਹੀਏ ਘੇਰਾ ਪਾਇਆ ਜਾ ਰਿਹਾ ਸੀ, ਹੈ ਨਾ, ਮਤਲਬ ਬਹੁਤ ਕੁਝ ਹੋ ਰਿਹਾ ਸੀ ਉਸ ਟਾਈਮ 'ਤੇ।
ਹੂੰ ਹੂੰ ਕਿਤੇ ਨਾ ਕਿਤੇ ਖਤਰਾ ਸੀ ਸਾਰੇ ਪਾਸਿਆਂ ਤੋਂ ਜੀ Punjab ਨੂੰ।
ਹਾਂਜੀ।
ਹੂੰ
ਤੇ ਫਿਰ ਇਹਨਾਂ ਨੇ ਮਤਲਬ ਬੈਠ ਕੇ ਵਿਚਾਰ ਜਿਹਾ ਬਣਾਇਆ ਕਿ ਅਸੀਂ ਲਾਹੌਰ ਫਤਿਹ ਕਰੀਏ।
ਹੂੰ
ਤੇ ਫਿਰ ਇਹਨਾਂ ਨੇ ਜਦੋਂ ਆਪਣੇ ਉਹ ਪ੍ਰਸਤਾਵ ਰੱਖਿਆ, ਫਿਰ ਰਾਣੀ ਸਦਾ ਕੌਰ ਜੀ ਮਤਲਬ ਇੰਨੇ ਸੀ, ਹਮੇਸ਼ਾ ਉਹਨਾਂ ਨੂੰ ਹੌਸਲਾ ਦਿੰਦੇ ਸੀ ਕਿ ਤੂੰ ਅੱਗੇ ਨਾ, ਮਤਲਬ ਤੇਰੇ ਤੋਂ ਵੀ ਅੱਗੇ ਮੈਂ ਖੜੀ ਰਹੂੰਗੀ, ਤੂੰ ਬਸ ਚੱਲ।
ਹੂੰ ਹੂੰ
ਇੱਦਾਂ ਉਹ ਹੌਸਲਾ ਉਹ ਰੱਖਦੇ ਹੈਗੇ ਸੀ। ਤੇ ਅੱਗੋਂ ਉਹਨਾਂ ਨੇ ਕੀ ਕਿਹਾ ਕਿ ਤੂੰ ਲਾਹੌਰ ਦਾ ਕਿਲ੍ਹਾ ਫਤਿਹ ਕਰਨਾ ਆ ਤੇ ਤੂੰ ਲਾਹੌਰ ਜਾ, ਮੈਂ ਦਿੱਲੀ ਸਾਂਭਦੀ ਹਾਂ।
ਹੂੰ
ਤੇ ਫਿਰ ਮਤਲਬ 300 ਨਿਹੰਗ ਸਿੰਘ ਫੌਜ ਜਿਹੜੀ ਸੀ ਉਹ ਗਈ Maharaja Ranjit Singh ਜੀ ਦੇ ਨਾਲ, ਤੇ ਜਿਹੜੇ ਬਾਕੀ ਫੌਜ ਸੀ ਉਹ ਗਈ ਰਾਣੀ ਸਦਾ ਕੌਰ ਜੀ ਦੇ ਨਾਲ। ਹੁਣ ਇੱਥੇ ਕੀ ਹੀ ਰਾਣੀ ਸਦਾ ਕੌਰ ਜੀ, ਹੁਣ ਮੈਂ ਜੰਗ ਦੇ ਮੈਦਾਨ ਦਾ ਜੇ ਅਸੀਂ ਮਤਲਬ ਸੋਚੀਏ ਨਾ, ਜਦੋਂ ਮਤਲਬ ਮੈਂ ਸੁਣਦੀ ਪਈ ਸੀ ਨਾ, ਇੱਕ ਲੂਈ ਕੰਡੇ ਜਿਹਨੂੰ ਆਪਾਂ ਕਹਿ ਦਿੰਦੇ ਖੜ੍ਹੇ ਹੋ ਜਾਂਦੇ ਆ ਕਿ ਮਤਲਬ ਜੰਗ ਦੇ ਵਿੱਚ ਵੇਖੋ ਕਿੰਨੇ ਸੈਨਿਕ ਆ, ਉਹ ਮਾਤਾ ਜੀ ਅੱਗੇ ਖੜ੍ਹ ਕੇ ਲੜੇ ਆ, ਮਤਲਬ ਉਹ ਤਿੱਖੀ ਤਲਵਾਰ ਉਹਨਾਂ ਦੀ ਧੜਾ ਧੜ ਚੱਲ ਰਹੀ ਆ।
ਅੱਛਾ। ਹੂੰ ਹਾਂ
ਤੇ ਉਹਨਾਂ ਨੇ ਆਪਣੇ ਅਸੀਂ ਕਹਿੰਦੇ ਨਾ ਜਿਵੇਂ ਕਈ ਪ੍ਰਜਾ ਦੇ ਮਾਲਕ ਹੁੰਦੇ ਆ, ਆਪ ਘੋੜਿਆਂ ਦੇ ਸਵਾਰ ਹੁੰਦੇ ਆ, ਪਿੱਛੇ ਰਹਿੰਦੇ ਆ, ਆਪਣੀ ਸੈਨਾ ਨੂੰ ਭੇਜਦੇ ਵੀ ਜਾਓ ਹਮਲਾ ਕਰੋ, ਪਰ ਉਹ ਮਾਤਾ ਜੀ ਇੱਦਾਂ ਹੀ ਕਿ ਉਹ ਆਪ ਅੱਗੇ ਹੋ ਕੇ ਲੜਦੇ ਪਏ ਸੀ।
ਹੂੰ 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 ਹੂੰ
ਸਭ ਤੋਂ ਅੱਗੇ ਪਹਿਲਾਂ ਉਹ ਰਾਣੀ ਸਦਾ ਕੌਰ ਹੀ, ਫਿਰ ਪਿੱਛੇ ਉਹਨਾਂ ਦੇ ਸੈਨਿਕ ਹੀ। ਤੇ ਸੋਚੋ ਕਿੰਨੇ ਬਲਵਾਨ ਹੋਣਗੇ, ਕਿੰਨੇ ਧੜ ਲਾਏ ਹੋਣਗੇ।
ਹੂੰ ਸਹੀ ਗੱਲ ਆ, ਮਤਲਬ ਇੱਕ ਔਰਤ ਹੋ ਕੇ ਬੰਦੇ ਦਾ ਮੁਕਾਬਲਾ ਕਰਨਾ ਇਹ ਸਭ ਤੋਂ ਵੱਡੀ ਗੱਲ ਆ।
ਹਾਂਜੀ। ਹੂੰ।
ਠੀਕ ਆ, ਉਹ ਵੀ ਹਥਿਆਰ ਬੰਦ ਹੋ ਗਏ,
ਇਹ ਤੇ ਹਲੇ ਪਹਿਲੀ ਜੰਗ ਹੀ ਜਿਹੜੀ ਉਹਨਾਂ ਨੇ ਆਪ ਉਹਨਾਂ ਦੇ ਘਰ ਵਾਲੇ ਦੇ ਜਾਣ ਤੋਂ ਬਾਅਦ ਚ ਲੜੀ।
ਅਗਵਾਈ ਕੀਤੀ ਨਾਲੇ ਫੌਜ ਦੀ।
ਹਾਂਜੀ।
ਤੇ ਹੋਰ ਵੀ ਹਲੇ ਬਥੇਰੀਆਂ ਜੰਗਾਂ ਆ ਉਸ ਚੀਜ਼ ਦੇ ਰਿਲੇਟਿਡ। ਤੇ ਇਹ ਉਹਨਾਂ ਦੀ ਪਹਿਲੀ ਜੰਗ ਹੀ ਜਿਹੜੀ ਉਹਨਾਂ ਨੇ ਦਿੱਲੀ ਵਿਖੇ ਕੀਤੀ। ਤੇ ਇਸੇ ਤਰੀਕੇ ਨਾਲ ਉਹ ਦਿੱਲੀ ਜਿੱਤ ਲੈਂਦੇ। ਦਿੱਲੀ ਦਾ ਹਲੇ ਕਿਲ੍ਹਾ ਨਹੀਂ, ਜਿਹੜੀ ਬਾਰ-ਬਾਰ ਦਿੱਲੀ ਦੇ ਜਿਹੜਾ ਉਹ ਪਹਿਰਾ ਹੁੰਦਾ ਆ, ਹੈ ਨਾ, ਜਿੱਥੇ ਉਹਨਾਂ ਨੇ ਆਪਣੀ ਫੌਜ ਤਾਇਨਾਤ ਕੀਤੀ ਹੁੰਦੀ ਆ, ਉਹ ਉਹਨੂੰ ਫਤਿਹ ਕਰ ਦਿੰਦੇ ਆ ਮਹਾਰਾਣੀ ਸਦਾ ਕੌਰ। ਤੇ ਉੱਧਰ ਲਾਹੌਰ ਦਾ ਰਣਜੀਤ ਸਿੰਘ ਫਤਿਹ ਕਰ ਚੁੱਕੇ ਹੁੰਦੇ ਆ ਗੋਲੀਬਾਰੀ ਦੇ ਨਾਲ। ਪਹਿਲਾਂ ਦਰਵਾਜ਼ਾ ਤੋੜਿਆ ਜਾਂਦਾ ਆ ਲਾਹੌਰ ਦਾ, ਕਿ ਜਿਹੜੇ ਅਸੀਂ ਅੱਥਰੂ ਗੈਸ ਕਹਿ ਦਿੰਦੇ ਆ, ਧੂੰਏ ਵਾਲੇ ਗੋਲੇ ਹੁੰਦੇ ਆ, ਉਹ ਵਾਲੇ ਮਾਰੇ ਹੁੰਦੇ ਉਹਨਾਂ ਨੇ।
ਹੂੰ ਹੂੰ
ਉੱਧਰੋਂ ਲਾਹੌਰ ਜਿੱਤ ਲੈਂਦੇ ਆ, ਮਤਲਬ ਲਾਹੌਰ ਦਾ ਕਿਲ੍ਹਾ ਫਤਿਹ ਕਰ ਲੈਂਦੇ, ਇੱਧਰੋਂ ਮਹਾਰਾਣੀ ਸਦਾ ਕੌਰ ਦਿੱਲੀ ਦਾ। ਫਿਰ ਇਹ ਦੋਵੇਂ ਜਦੋਂ ਇਕੱਠੇ ਹੁੰਦੇ ਆ ਕਿ ਰਾਣੀ ਸਦਾ ਕੌਰ ਜੀ ਬੜੇ ਪ੍ਰੇਮ ਦੇ ਨਾਲ ਰਣਜੀਤ ਸਿੰਘ ਦਾ ਮੁੱਖ ਚੁੰਮਦੇ ਹੋਏ ਵਧਾਈ ਦਿੰਦੇ ਆ। ਤੇ ਇਹੀ ਪਹਿਲਾ ਕਾਰਨ ਬਣਿਆ Khalsa Raj ਦੀ ਨੀਂਹ ਦਾ, ਜੋ ਕਿ 1785 ਦੇ ਵਿੱਚ Khalsa Raj ਦੀ ਪਹਿਲੀ ਨੀਂਹ ਉਦੋਂ ਰੱਖੀ ਗਈ।
ਹੂੰ। ਠੀਕ ਹੈ। ਲਾਹੌਰ ਫਤਿਹ ਕਰਕੇ ਦਿੱਲੀ ਫਤਿਹ ਕਰ ਗਏ।
ਹਾਂਜੀ, ਤੇ ਉੱਥੋਂ ਸ਼ੁਰੂਆਤ ਹੋਈ ਫਿਰ Khalsa Raj ਦੀ। ਤੇ ਉਦੋਂ ਵੀ ਹੱਲੇ ਰਣਜੀਤ ਸਿੰਘ ਰਣਜੀਤ ਸਿੰਘ ਹੀ।
ਠੀਕ ਹੈ।
ਇਸ ਤੋਂ ਬਾਅਦ 'ਚ ਜਦੋਂ ਜੰਗਾਂ ਜੁੱਧਾਂ ਲੜੀਆਂ ਗਈਆਂ ਤੇ ਫਿਰ ਹੋਰ ਇਹ ਚੀਜ਼ਾਂ ਹੋਈਆਂ, ਉਸ ਤੋਂ ਬਾਅਦ 'ਚ ਫਿਰ ਇੱਕ ਨਾ ਪੰਚਾਇਤ ਬਿਠਾਈ ਗਈ ਜੋ ਰਾਣੀ ਸਦਾ ਕੌਰ ਨੇ ਬਿਠਾਈ ਸੀ, ਤੇ ਰਾਣੀ ਸਦਾ ਕੌਰ ਨੇ ਹੀ ਉਹਨਾਂ ਨੂੰ ਸ਼ੇਰੇ Punjab ਦਾ ਖਿਤਾਬ ਦਿਵਾਇਆ ਸੀ।
ਹੂੰ।
ਜਦੋਂ ਮਤਲਬ ਕਿ ਪਿੰਡਾਂ ਵਾਲੇ ਅਸੀਂ ਕਹਿੰਦੇ ਨਾ ਕਿ ਸਿਆਣੇ, ਜਿਵੇਂ ਪੰਚਾਇਤ ਹੋ ਗਈ, ਵੱਡੇ ਸਰਦਾਰ ਹੋ ਗਏ ਜਿਹੜੇ, ਉਹਨਾਂ ਸਭ ਨੂੰ ਬੁਲਾਇਆ ਗਿਆ।
ਠੀਕ ਹੈ। ਹੂੰ ਹੂੰ। ਮਿਸਲਾਂ ਦੇ ਸਰਦਾਰਾਂ ਨੂੰ।
ਹਾਂਜੀ, ਮਿਸਲਾਂ ਦੇ ਸਰਦਾਰਾਂ ਨੂੰ। ਤੇ ਫਿਰ ਉੱਥੇ ਉਹਨਾਂ ਨੇ ਕਿਹਾ ਕਿ ਭਾਰੀ ਇਕੱਠ ਖੜਾ ਕਰੋ ਤਾਂ ਕਿ ਇਹਨਾਂ ਨੂੰ ਮਹਾਰਾਜੇ ਵਜੋਂ ਸਨਮਾਨਿਤ ਕੀਤਾ ਜਾ ਸਕੇ ਰਣਜੀਤ ਸਿੰਘ ਨੂੰ।
ਹੂੰ।
ਤੇ ਉੱਥੇ ਨਾ ਫਿਰ ਪਹਿਲਾਂ ਤਾਂ ਪੁਲਿਸ ਨੇ ਮਨਾ ਕਰ ਦਿੱਤਾ, ਜਦੋਂ ਪੁਲਿਸ ਤੱਕ ਗੱਲ ਪਹੁੰਚੀ ਆ ਕਿ ਬਈ ਇੰਨੀ ਸਾਰੇ ਇਕੱਠੇ ਹੋਣਗੇ, ਇਹ Khalsa Raj ਦੀ ਗੱਲ ਕਰਨ ਲੱਗੇ, ਪਹਿਲਾਂ ਤਾਂ ਉਹਨਾਂ ਨੇ ਕਰਤਾ ਮਨਾ। ਪਰ ਸਦਾ ਕੌਰ ਦੀ ਪਹੁੰਚ ਇੰਨੀ ਜ਼ਿਆਦਾ ਹੁੰਦੀ ਸੀ ਨਾ, ਤੇ ਉਹਨਾਂ ਨੂੰ ਕੋਈ ਮਨਾ ਨਹੀਂ ਕਰ ਸਕਦਾ ਸੀ।
ਪੁਲਿਸ ਉਸ ਸਮੇਂ ਕਿਹੜੀ?
ਪੁਲਿਸ ਮਤਲਬ ਉੱਥੋਂ ਦੇ ਜਿਹੜੇ ਵੀ ਆਗੂ ਹੁੰਦੇ ਆ, ਉੱਥੇ ਪੁਲਿਸ ਹੀ ਮੰਨੇ ਜਾਂਦੀ, ਜਿਵੇਂ ਸਿਪਾਹੀ ਕਹਿ ਲਓ ਕੁਝ ਜਿਹੜੇ।
ਮਤਲਬ ਮੁਗਲਾਂ ਦੇ ਜਿਹੜੇ।
ਹਾਂਜੀ, ਤੇ ਉਹ ਮਤਲਬ ਜਿਵੇਂ ਕੁਝ ਥਾਣੇ ਛੋਟੇ ਹੁੰਦੇ ਆ ਉਸ ਟਾਈਮ 'ਤੇ, ਹੈ ਨਾ, ਉਹਨਾਂ ਵੱਲੋਂ ਉਹਨਾਂ ਨੂੰ ਇਨਕਾਰ ਦਿੱਤਾ ਗਿਆ ਸੀ ਕਿ ਨਹੀਂ ਕਰਨੀ ਇੱਦਾਂ, ਇਕੱਠੇ ਨਹੀਂ ਕਰਨੇ ਹੈਗੇ ਬੰਦੇ।
ਠੀਕ ਹੈ। ਹੂੰ ਹੂੰ ਹੂੰ।
ਤੇ ਬਟ ਜਿਵੇਂ ਸਮਾਂ ਗਿਆ ਤੇ ਫਿਰ ਜਦੋਂ ਰਾਣੀ ਸਦਾ ਕੌਰ ਨੂੰ ਪਤਾ ਲੱਗਾ ਰਾਣੀ ਸਦਾ ਕੌਰ ਦਾ ਸੱਦਾ ਆ, ਫਿਰ ਨਹੀਂ ਉਹਨਾਂ ਨੇ ਰੋਕਿਆ। ਫਿਰ ਉਹ ਚੀਜ਼ ਜਦੋਂ ਸਾਰੀ ਪੰਚਾਇਤ ਬਿਠਾਈ ਗਈ, ਫਿਰ Maharaja Ranjit Singh ਨੂੰ ਸ਼ੇਰੇ Punjab ਦਾ ਖਿਤਾਬ ਦਿੱਤਾ ਗਿਆ ਤੇ ਉਹਨਾਂ ਨੂੰ ਮਹਾਰਾਜਾ ਸਨਮਾਨਿਤ ਕੀਤਾ ਗਿਆ ਸੀ ਉੱਥੇ।
ਠੀਕ ਹੈ।
ਤੇ ਇੱਦਾਂ ਹੀ ਪਹਿਲੇ ਖਾਲਸੇ ਰਾਜ ਦੀ ਨੀਂਹ ਰੱਖੀ ਗਈ ਇਹਨਾਂ ਦੋਵਾਂ ਵੱਲੋਂ।
ਤੇ ਇਸ ਤੋਂ ਅੱਗੇ ਫਿਰ ਮਹਾਰਾਜਾ ਜਿਹੜਾ ਆ ਰਣਜੀਤ ਸਿੰਘ ਆ, ਉਹ Maharaja Ranjit Singh ਬਣਦੇ ਆ।
ਹਾਂਜੀ, ਉਸ ਤੋਂ ਬਾਅਦ 'ਚ ਫਿਰ ਜਿਹੜੀ ਆ ਉਹਨਾਂ ਦੀ ਅਲੱਗ ਚੱਲਦੀਆਂ ਜੰਗਾਂ ਚੱਲਦੀਆਂ ਆ।
ਠੀਕ ਹੈ। ਹੂੰ।
ਤੇ ਇਸੇ ਤਰੀਕੇ ਨਾਲ ਜਿਹੜੀ ਸਦਾ ਕੌਰ ਜੀ ਆ, ਉਹ ਪੂਰੇ ਬਲਵਾਨ ਰੂਪ ਦੇ ਵਿੱਚ ਪੂਰੇ ਜੰਗਾਂ ਲੜਦੇ ਰਹਿੰਦੇ ਨੇ। ਇੱਦਾਂ ਹੀ ਅੱਗੇ ਅੱਗੇ ਚੱਲਦਾ ਰਹਿੰਦਾ।
ਮਤਲਬ ਕਿਤੇ ਗੱਲ ਫਿਰ ਉਹੀ ਆ ਗਈ ਨਾ ਕਿ ਹੁਣ ਤੱਕ ਜਦੋਂ ਵੀ Maharaja Ranjit Singh ਦੇ ਇਤਿਹਾਸ ਦੀ ਆਪਾਂ ਗੱਲ ਕਰਦੇ ਹਾਂ ਨਾ, ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕੀਤਾ ਜਾਂਦਾ ਕਿ ਯਾਰ ਉਹਨਾਂ ਨੇ Khalsa Raj ਸਥਾਪਿਤ ਕਰਤਾ, ਹੈ ਨਾ।
ਹੂੰ। ਹਾਂਜੀ।
Hari Singh Nalwa ਜਿਹੜੇ ਉਹਨਾਂ ਦੇ ਜਰਨੈਲ ਸੀਗੇ, ਉਹਨਾਂ ਦਾ ਨਾਮ ਲਿਆ ਜਾਂਦਾ, ਜਨਰਲ ਜ਼ੋਰਾਵਰ ਸਿੰਘ ਨੂੰ ਯਾਦ ਕੀਤਾ ਜਾਂਦਾ।
ਹੂੰ।
ਪਰ ਗੱਲ ਆ ਕਿ ਉਹ ਗੱਲ ਨਿਕਲੀ ਕਿੱਥੋਂ?
ਹਾਂ।
Rani Sada Kaur ਜੀ ਜਿਹੜੇ ਉਹਨਾਂ ਦੇ ਸੱਸ, ਉੱਥੋਂ ਇਹ ਚੀਜ਼ ਚੱਲਦੀ ਆ।
ਹਾਂਜੀ।
ਪਰ ਉਹੀ ਕਿ ਮਹਾਰਾਜਾ ਰਣਜੀਤ ਸਿੰਘ ਚੇਤੇ ਰੱਖ ਲਿਆ ਆਪਾਂ, ਪਰ ਰਾਣੀ ਸਦਾ ਕੌਰ ਜੀ ਨੂੰ ਕਿਤੇ ਨਾ ਕਿਤੇ ਵਿਸਾਰ ਦਿੱਤਾ ਆਪਾਂ।
ਹੂੰ। ਹੂੰ।